ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਪੰਜਾਬ ਦੀ ਭੂਗੋਲਿਕ ਵੰਡ ਦੇ ਬਾਰੇ ਵਿੱਚ, ਕਿ ਭੂਗੋਲਿਕ ਪੱਖੋਂ ਆਪਣਾ ਜਿਹੜਾ ਪੰਜਾਬ ਆ ਕਿਹੜੇ ਭਾਗਾਂ ਵਿੱਚ ਵੰਡਿਆ ਹੋਇਆ। ਤੇ ਪੰਜਾਬ ਦੀਆਂ ਆਪਣੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਜਿਹੜਾ ਹੈ ਆਪਣਾ ਪੰਜਾਬ ਆ, ਪਹਾੜੀ ਖੇਤਰ, ਮੈਦਾਨੀ ਖੇਤਰ ਤੇ ਅਰਧ ਮਾਰੂਥਲੀ ਖੇਤਰ ਤੋਂ ਜਾਣਿਆ ਜਾਂਦਾ। ਪਹਾੜੀ ਖੇਤਰ ਕਿਹੜਾ ਹੈ ਆਪਣਾ? ਜਿਹੜਾ ਕਿ ਆਪਣੇ ਪੰਜਾਬ ਦੇ ਉੱਤਰ ਪੂਰਬ ਵੱਲ ਸਥਿਤ ਆ, ਆਪਣੇ ਪੰਜਾਬ ਦਾ ਪਹਾੜੀ ਖੇਤਰ ਕਹਾਉਂਦਾ। ਤੇ ਜਿਹੜਾ ਇਹ ਪਹਾੜੀ ਖੇਤਰ ਦਾ ਇਲਾਕਾ ਆ ਪੰਜਾਬ ਦਾ, ਸ਼ਿਵਾਲਿਕ ਪਰਬਤ ਲੜੀ ਦੇ ਹੇਠਾਂ ਸਥਿਤ ਹੈ। ਇਸ ਤੋਂ ਇਲਾਵਾ ਆਪਣੇ ਪੰਜਾਬ ਦੇ ਪਹਾੜੀ ਖੇਤਰ ਦੇ ਅਧੀਨ ਕਿਹੜੇ-ਕਿਹੜੇ ਸ਼ਹਿਰ ਹੈ ਜੀ? ਗੁਰਦਾਸਪੁਰ, ਰੂਪਨਗਰ, ਪਠਾਨਕੋਟ, ਸ਼ਹੀਦ ਭਗਤ ਸਿੰਘ ਨਗਰ ਹੈ ਜਿਹੜਾ, ਇਹਨਾਂ ਜ਼ਿਲ੍ਹਿਆਂ ਦਾ ਜਿਹੜਾ ਕੁਝ ਕੁ ਹਿੱਸਾ ਆ ਆਪਣਾ ਪੰਜਾਬ ਦਾ ਪਹਾੜੀ ਖੇਤਰਾਂ ਦੇ ਵਿੱਚ ਪੈਂਦਾ। ਤੇ ਜਿਹੜੀ ਆਪਣੇ ਪੰਜਾਬ ਦੇ ਪਹਾੜੀ ਖੇਤਰਾਂ ਦੀ ਮਿੱਟੀ ਆ ਉਹ ਪਥਰੀਲੀ ਆ ਤੇ ਖੇਤੀ ਦੀ ਉਤਪਾਦਕਤਾ ਵੀ ਘੱਟ ਆ। ਅਗਲਾ ਹੈ ਜੀ ਆਪਣਾ ਪੰਜਾਬ ਦਾ ਮੈਦਾਨੀ ਖੇਤਰ। ਜਿਹੜਾ ਆਪਣੇ ਪੰਜਾਬ ਦਾ ਬਹੁਤ ਸਾਰਾ ਹਿੱਸਾ ਆ, ਜ਼ਿਆਦਾਤਰ ਤਾਂ ਮੈਦਾਨੀ ਖੇਤਰ ਦਾ ਹੀ ਆ। ਤੇ ਜਿਹੜੇ ਮੈਦਾਨੀ ਖੇਤਰ ਦੀ ਆਪਣੀ ਮਿੱਟੀ ਆ ਨਾ, ਇਹ ਨਦੀਆਂ ਦੁਆਰਾ ਲਿਆਂਦੀ ਹੋਈ ਆ, ਜਿਹਦੇ ਕਰਕੇ ਇਹ ਆਪਣੇ ਪੰਜਾਬ ਦੀ ਮਿੱਟੀ ਉਪਜਾਊ ਆ। ਇਸ ਤੋਂ ਇਲਾਵਾ ਆਪਣੇ ਜਿਹੜਾ ਮੈਦਾਨੀ ਖੇਤਰ ਆ ਪੰਜਾਬ ਦਾ, ਉੱਥੇ ਇੱਕ ਸਾਲ ਦੇ ਵਿੱਚ ਦੋ ਤੋਂ ਵੱਧ ਫਸਲਾਂ ਦੀ ਕਾਸ਼ਤ ਕੀਤੀ ਜਾਂਦੀ ਆ। ਤੇ ਆਪਣੇ ਪੰਜਾਬ ਦਾ ਮੈਦਾਨੀ ਖੇਤਰ ਹੈ ਕਿੱਧਰ ਵਾਲੇ ਪਾਸੇ? ਆਪਣੇ ਪੰਜਾਬ ਦਾ ਮੈਦਾਨੀ ਖੇਤਰ ਆ ਜਿਹੜਾ ਪਹਾੜੀ ਖੇਤਰ ਦੇ ਦੱਖਣ ਪੱਛਮ ਵੱਲ ਸਥਿਤ ਹੈ। ਆਪਣੇ ਪੰਜਾਬ ਦੇ ਮੈਦਾਨੀ ਖੇਤਰ ਦੇ ਜ਼ਿਲ੍ਹੇ ਕਿਹੜੇ-ਕਿਹੜੇ ਆ? ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਬਰਨਾਲਾ, ਫਰੀਦਕੋਟ, ਫਤਿਹਗੜ੍ਹ, ਫਿਰੋਜ਼ਪੁਰ, ਕਪੂਰਥਲਾ, ਮਲੇਰਕੋਟਲਾ, ਮੋਗਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਸੰਗਰੂਰ, ਤਰਨਤਾਰਨ। ਇਹ ਜ਼ਿਲ੍ਹੇ ਆ ਆਪਣੇ ਜਿਹੜੇ ਸਾਰੇ ਪੰਜਾਬ ਦੇ ਮੈਦਾਨੀ ਖੇਤਰ ਵਿੱਚ ਆਉਂਦੇ ਆ। ਤੇ ਆਪਣੇ ਮੈਦਾਨੀ ਖੇਤਰ ਵਿੱਚ ਫਸਲਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ? ਕਣਕ, ਝੋਨਾ, ਮੱਕੀ, ਗੰਨਾ ਤੇ ਕਪਾਹ। ਇਹ ਜਿਹੜੀਆਂ ਫਸਲਾਂ ਨੇ ਆਪਣੀਆਂ ਪੰਜਾਬ ਦੇ ਮੈਦਾਨੀ ਖੇਤਰ ਵਿੱਚ ਉਗਾਈਆਂ ਜਾਂਦੀਆਂ।
ਤੇ ਜਿਹੜਾ ਆਪਣਾ ਪੰਜਾਬ ਦਾ ਮੈਦਾਨੀ ਖੇਤਰ ਆ, ਉੱਥੇ ਜਿਹੜੀ ਬਾਰਿਸ਼ ਵੀ ਆ ਦਰਮਿਆਨੀ ਹੁੰਦੀ ਆ। ਉਸ ਤੋਂ ਬਾਅਦ ਆਪਣਾ ਅਗਲਾ ਅਰਧ ਮਾਰੂਥਲੀ ਖੇਤਰ। ਇਹ ਜਿਹੜਾ ਅਰਧ ਮਾਰੂਥਲੀ ਖੇਤਰ ਆ, ਇਹ ਆਪਣੇ ਪੰਜਾਬ ਦਾ ਉਹ ਖੇਤਰ ਆ ਜਿਹਦੀ ਸਰਹੱਦ ਕਿਸ ਨਾਲ? ਰਾਜਸਥਾਨ ਨਾਲ ਲੱਗਦੀ ਆ। ਇਸੇ ਕਰਕੇ ਇਸ ਨੂੰ ਅਰਧ ਮਾਰੂਥਲੀ ਖੇਤਰ ਕਿਹਾ ਜਾਂਦਾ। ਤੇ ਆਪਣੇ ਇਸ ਇਲਾਕੇ ਦੇ ਵਿੱਚ ਇਹ ਥੋੜ੍ਹਾ ਰੇਤੇ ਵਾਲਾ ਇਲਾਕਾ ਹੋ ਗਿਆ। ਜਿਵੇਂ ਆਪਣੇ ਪੰਜਾਬ ਦੇ ਇਸ ਅਰਧ ਮਾਰੂਥਲੀ ਖੇਤਰ ਦੇ ਇਲਾਕੇ ਵਿੱਚ ਨਾ ਕੁਛ ਕੁ ਪਿੰਡਾਂ ਦੇ ਵਿੱਚ ਆਪਾਂ ਜਿਵੇਂ ਟਿੱਬੇ ਹੁੰਦੇ ਆ ਨਾ, ਛੋਟੇ ਪਿੰਡਾਂ ਵਿੱਚ ਟਿੱਬੇ ਵਗੈਰਾ ਵੀ ਹੈਗੇ ਆ। ਤਾਂ ਕਰਕੇ ਇਹ ਆਪਣਾ ਕਿਹੜਾ ਆ ਪੰਜਾਬ ਦਾ ਅਰਧ ਮਾਰੂਥਲੀ ਖੇਤਰ। ਅਰਧ ਮਾਰੂਥਲੀ ਖੇਤਰ ਆਪਣੇ ਕਿਹੜੇ ਕਿਹੜੇ ਜ਼ਿਲ੍ਹੇ ਆ? ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ। ਇਹ ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਕੁਝ ਕੁ ਹਿੱਸੇ ਆ ਆਪਣੇ ਅਰਧ ਮਾਰੂਥਲੀ ਖੇਤਰ ਵਿੱਚ ਆਉਂਦੇ ਆ। ਜਿਹੜੇ ਆਪਣੇ ਪਹਾੜੀ ਖੇਤਰ ਤੋਂ ਦੂਰ ਹੋਣ ਕਰਕੇ ਨਾ ਆਪਣੇ ਅਰਧ ਮਾਰੂਥਲੀ ਖੇਤਰ ਦੇ ਵਿੱਚ ਜਿਹੜੀ ਵਰਖਾ ਆ ਉਹ ਵੀ ਘੱਟ ਹੁੰਦੀ ਆ। ਤੇ ਥੋੜ੍ਹਾ ਟਿੱਬਿਆਂ ਵਾਲਾ ਇਲਾਕਾ ਹੋਣ ਕਰਕੇ, ਰੇਤੀਲਾ ਕਰਕੇ ਤਾਂ ਮਿੱਟੀ ਵੀ ਰੇਤੇ ਵਾਲੀ ਹੀ ਹੋਊਗੀ। ਇਸੇ ਕਰਕੇ ਆਪਣੇ ਇੱਥੇ ਖੇਤੀ ਦੀ ਉਤਪਾਦਕਤਾ ਵੀ ਘੱਟ ਆ। ਤਾਂ ਇੱਥੋਂ ਦੀਆਂ ਆਪਣੀਆਂ ਫਸਲਾਂ ਕਿਹੜੀਆਂ ਕਿਹੜੀਆਂ ਨੇ? ਮੁੱਖ ਫਸਲਾਂ ਕਪਾਹ, ਕਣਕ, ਝੋਨਾ ਤੇ ਤੇਲ ਬੀਜ। ਇਸ ਤੋਂ ਬਾਅਦ ਆਪਾਂ ਕਰਾਂਗੇ ਆਪਣੇ ਪੰਜਾਬ ਵਿੱਚ ਮਿੱਟੀ ਦੀਆਂ ਕਿੰਨੀਆਂ ਕਿਸਮਾਂ ਨੇ। ਆਪਣੇ ਪੰਜਾਬ ਵਿੱਚ ਮਿੱਟੀ ਦੀਆਂ ਕਿਸਮਾਂ ਵਿੱਚ ਸਭ ਤੋਂ ਪਹਿਲਾਂ ਕਿਹੜੀ ਆਪਣੀ? ਬੇਟ ਮਿੱਟੀ। ਬੇਟ ਮਿੱਟੀ ਕਿਹੜੀ ਹੁੰਦੀ ਆ? ਇਹ ਉਪਜਾਊ ਆ ਤੇ ਇਸ ਦਾ ਰੰਗ ਕਿਹੜਾ ਆ? ਪੀਲਾ ਭੂਰਾ। ਇਹ ਕਿੱਥੇ ਪਾਈ ਜਾਂਦੀ ਆ? ਰੂਪਨਗਰ ਤੋਂ ਫਾਜ਼ਿਲਕਾ ਤੱਕ ਸਤਲੁਜ ਦਰਿਆ ਦੇ ਪੱਛਮ ਪਾਸੇ ਪਾਈ ਜਾਂਦੀ ਆ, ਰੂਪਨਗਰ ਤੋਂ ਫਾਜ਼ਿਲਕਾ ਤੱਕ। ਤੇ ਆਪਣੀ ਜਿਹੜੀ ਬੇਟ ਮਿੱਟੀ ਆ, ਇਹਦੇ ਵਿੱਚ ਫਸਲਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ? ਆਪਣੇ ਬੇਟ ਮਿੱਟੀ ਵਿੱਚ ਕਣਕ, ਝੋਨਾ, ਗੰਨਾ ਤੇ ਜਿਹੜੀ ਸਬਜ਼ੀਆਂ ਨੇ ਇਹ ਵਧੀਆ ਹੁੰਦੀਆਂ। ਇਹਨਾਂ ਕਣਕ, ਝੋਨਾ, ਗੰਨਾ ਅਤੇ ਸਬਜ਼ੀਆਂ ਲਈ ਜਿਹੜੀ ਬੇਟ ਮਿੱਟੀ ਆ ਉਹ ਫਾਇਦੇਮੰਦ ਆ। ਉਸ ਤੋਂ ਬਾਅਦ ਅਗਲੀ ਆ ਦੋਮਟ ਮਿੱਟੀ। ਜਿਹੜੀ ਦੋਮਟ ਮਿੱਟੀ ਆ ਇਹ ਉਪਜਾਊ ਮਿੱਟੀ ਆ, ਪਰ ਆਪਣੇ ਪੰਜਾਬ ਦੇ ਵਿੱਚ ਦੋਮਟ ਮਿੱਟੀ ਕਿੱਥੇ ਕਿੱਥੇ ਪਾਈ ਜਾਂਦੀ ਆ? ਪਟਿਆਲਾ, ਨਾਭਾ, ਸੰਗਰੂਰ, ਮਲੇਰਕੋਟਲਾ, ਬਠਿੰਡਾ, ਮੁਕਤਸਰ, ਮੋਗਾ ਤੇ ਜਲੰਧਰ ਦੇ ਜ਼ਿਲ੍ਹੇ ਦੇ ਕੁਝ ਹਿੱਸਿਆਂ ਵਿੱਚ ਜਿਹੜੀ ਆ ਆਪਣੇ ਪੰਜਾਬ ਵਿੱਚ ਦੋਮਟ ਮਿੱਟੀ ਪਾਈ ਜਾਂਦੀ ਆ। ਤੇ ਦੋਮਟ ਮਿੱਟੀ ਕਿਸ ਲਈ, ਫਸਲਾਂ ਕਿਹੜੀਆਂ ਹੁੰਦੀਆਂ ਨੇ ਦੋਮਟ ਮਿੱਟੀ ਦੇ ਵਿੱਚ? ਕਣਕ ਤੇ ਝੋਨੇ ਦੀਆਂ ਫਸਲਾਂ ਜਿਹੜੀਆਂ ਆਪਣੇ ਦੋਮਟ ਮਿੱਟੀ ਵਿੱਚ ਬਹੁਤ ਵਧੀਆ ਹੁੰਦੀਆਂ। ਉਸ ਤੋਂ ਬਾਅਦ ਅਗਲੀ ਆ ਪਹਾੜੀ ਮਿੱਟੀ। ਜਿਹੜੀ ਪਹਾੜੀ ਮਿੱਟੀ ਆ ਇਹ ਆਪਣੇ ਪੰਜਾਬ ਦੇ ਪਹਾੜੀ ਖੇਤਰ ਵਿੱਚ ਪਾਈ ਜਾਂਦੀ ਆ।
ਪਹਾੜਾਂ ਦੇ ਵਿੱਚ ਹੋਊਗੀ ਤਾਂ ਜ਼ਰੂਰੀ ਆ ਬਈ ਪਥਰੀਲੀ ਤਾਂ ਹੋਊਗੀ, ਕਿਉਂਕਿ ਪਹਾੜਾਂ 'ਤੇ ਤਾਂ ਜ਼ਿਆਦਾਤਰ ਪੱਥਰ ਹੀ ਹੁੰਦੇ ਆ। ਤਾਂ ਕਰਕੇ ਇਹ ਖੇਤੀ ਲਈ ਤਾਂ ਜ਼ਿਆਦਾ ਉਪਯੋਗੀ ਨਹੀਂ ਹੁੰਦੀ। ਆਪਣੀਆਂ ਜਿਹੜੀਆਂ ਪੰਜਾਬ ਵਿੱਚ ਫਸਲਾਂ ਹੁੰਦੀਆਂ ਨੇ, ਉਹ ਤਾਂ ਨਹੀਂ ਹੋ ਸਕਦੀਆਂ ਨਾ ਪਹਾੜੀ ਮਿੱਟੀ ਤੇ ਪੱਥਰਾਂ ਦੇ ਵਿੱਚ। ਪਰ ਹਾਂ, ਇਹਦੇ ਵਿੱਚ ਕੀ ਆ, ਬਾਗਬਾਨੀ ਹੋ ਸਕਦੀ ਆ। ਠੀਕ ਹੈ ਜੀ। ਜਿਹੜੀ ਆਪਣੀ ਪਹਾੜੀ ਮਿੱਟੀ ਆ, ਇਹ ਬਾਗਬਾਨੀ ਦੇ ਲਈ ਚੰਗੀ ਹੁੰਦੀ ਆ। ਉਸ ਤੋਂ ਬਾਅਦ ਆਪਣੀ ਅਗਲੀ ਆ ਜਲੋੜ ਮਿੱਟੀ। ਜਿਹੜੀ ਜਲੋੜ ਮਿੱਟੀ ਆ, ਇਹ ਵੀ ਆਪਣੇ ਪੰਜਾਬ ਦੇ ਮੈਦਾਨੀ ਹਿੱਸਿਆਂ ਵਿੱਚ ਪਾਈ ਜਾਂਦੀ ਆ, ਜਿਹੜੀ ਕਿ ਦਰਿਆਵਾਂ ਦੁਆਰਾ ਲਿਆਂਦੀ ਗਈ ਆ। ਇਹ ਮਿੱਟੀ ਜਲੋੜ ਆ ਜਿਹੜੀ ਉਪਜਾਊ ਆ ਤੇ ਆਪਣੇ ਖੇਤੀ ਦੇ ਉਦੇਸ਼ਾਂ ਲਈ ਚੰਗੀ ਮੰਨੀ ਜਾਂਦੀ ਆ। ਉਸ ਤੋਂ ਬਾਅਦ ਆ ਅਰਧ ਮਾਰੂਥਲੀ ਮਿੱਟੀ। ਅਰਧ ਮਾਰੂਥਲੀ ਮਿੱਟੀ ਹੈ ਜਿਹੜੀ, ਇਹ ਕਿੱਥੇ ਕਿੱਥੇ ਪਾਈ ਜਾਂਦੀ ਆ? ਜੀਰਾ, ਮਾਨਸਾ, ਅਬੋਹਰ ਦੇ ਕੁਝ ਹਿੱਸਿਆਂ ਦੇ ਵਿੱਚ। ਤੇ ਜਿਹੜੀ ਅਰਧ ਮਾਰੂਥਲੀ ਮਿੱਟੀ ਆ, ਇਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਦੀ ਗੰਭੀਰ ਕਮੀ ਪਾਈ ਜਾਂਦੀ ਆ। ਤਾਂ ਕਰਕੇ ਇਹਦੇ ਵਿੱਚ ਫਸਲਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ ਅਰਧ ਮਾਰੂਥਲੀ ਮਿੱਟੀ ਦੇ ਵਿੱਚ? ਕਪਾਹ, ਬਾਜਰਾ, ਕਣਕ ਤੇ ਹੋਰ ਆਪਣੇ ਸਾਉਣੀ ਦੀਆਂ ਫਸਲਾਂ ਨੇ ਜੋ ਅਰਧ ਮਾਰੂਥਲੀ ਮਿੱਟੀ ਦੇ ਵਿੱਚ ਹੁੰਦੀਆਂ। ਉਸ ਤੋਂ ਬਾਅਦ ਆ ਰੇਤਲੀ ਮਿੱਟੀ। ਜਿਹੜੀ ਰੇਤਲੀ ਮਿੱਟੀ ਆ, ਇਹ ਆਪਣੇ ਦੱਖਣ ਪੱਛਮੀ ਅਤੇ ਮੱਧ ਦੱਖਣੀ ਪੰਜਾਬ ਵਿੱਚ ਪਾਈ ਜਾਂਦੀ ਆ। ਰੇਤਲੀ ਮਿੱਟੀ ਕਿੱਥੇ ਪਾਈ ਜਾਂਦੀ ਆ? ਦੱਖਣ ਪੱਛਮੀ ਅਤੇ ਮੱਧ ਦੱਖਣੀ ਪੰਜਾਬ ਵਿੱਚ। ਜਿਹੜੀ ਰੇਤਲੀ ਮਿੱਟੀ ਆ, ਇਹ ਸੁੱਕੀ ਮਿੱਟੀ ਦੀ ਕਿਸਮ ਹੈ, ਜਿਹੜੀ ਕਿ ਪੀਲੇ ਰੰਗ ਦੀ ਹੁੰਦੀ ਆ ਤੇ ਘੱਟ ਉਪਜਾਊ ਹੁੰਦੀ ਆ। ਪਰ ਜੇ ਰੇਤਲੀ ਮਿੱਟੀ ਨੂੰ ਸਿੰਚਾਈ ਦੀਆਂ ਸਹੂਲਤਾਂ ਮਿਲ ਜਾਣ, ਵਧੀਆ ਪਾਣੀ ਦੀ ਵਰਤੋਂ ਹੁੰਦੀ ਹੋਵੇ ਨਾ, ਤਾਂ ਜਿਹੜੀ ਰੇਤਲੀ ਮਿੱਟੀ ਆ, ਇਹਦੇ ਪਾਣੀ ਦੀ ਸਹੀ ਵਰਤੋਂ ਨਾਲ ਆਪਾਂ ਕੀ ਇੱਥੇ ਕਿਹੜੀਆਂ-ਕਿਹੜੀਆਂ ਫਸਲਾਂ ਵਧੀਆ ਉਗਾ ਸਕਦੇ ਹਾਂ? ਕਪਾਹ, ਤੇਲ ਬੀਜ ਤੇ ਕਣਕ ਦੀਆਂ ਫਸਲਾਂ। ਉਸ ਤੋਂ ਬਾਅਦ ਅੱਗੇ ਆਪਣੇ ਪੰਜਾਬ ਦੇ ਖਣਿਜ। ਪੰਜਾਬ ਦੇ ਖਣਿਜਾਂ ਵਿੱਚ ਕੀ ਆ ਆਪਣਾ? ਸਿਰਫ ਰੇਤਾ ਬਜਰੀ ਓ ਆ। ਤੇ ਬਸ ਇਹਦਾ ਤੁਸੀਂ ਇੰਨਾ ਹੀ ਮੇਨ ਵੇਖਣਾ ਆ ਵੀ ਪੰਜਾਬ ਦੇ ਖਣਿਜ ਆਪਣੇ ਜਿਹੜਾ ਰੇਤਾ ਬਜਰੀ ਆ, ਇਹ ਕਿੱਥੇ ਕਿੱਥੇ ਪਾਇਆ ਜਾਂਦਾ। ਦਰਿਆਵਾਂ ਤੇ ਨਹਿਰਾਂ ਤੋਂ ਹੀ ਕੱਢਿਆ ਜਾਂਦਾ ਨਾ ਰੇਤਾ ਬਜਰੀ। ਤਾਂ ਇਹਨਾਂ ਦੀ ਜਿਹੜਾ ਰੇਤਾ ਬਜਰੀ ਆ, ਇਹਦੀ ਵਰਤੋਂ ਉਸਾਰੀ ਦੇ ਕੰਮਾਂ ਲਈ ਕੀਤੀ ਜਾਂਦੀ ਆ। ਤੇ ਕਿੱਥੇ ਕਿੱਥੇ ਪਾਇਆ ਜਾਂਦਾ ਹੈ ਆਪਣੇ ਪੰਜਾਬ ਵਿੱਚ? ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਬਠਿੰਡਾ ਤੇ ਫਰੀਦਕੋਟ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹ ਆਪਣਾ ਪੰਜਾਬ ਦਾ ਰੇਤਾ ਬਜਰੀ ਆ, ਉਹ ਪਾਇਆ ਜਾਂਦਾ। ਤੇ ਅੱਗੇ ਆਪਣੇ ਪੰਜਾਬ ਦੇ ਵਣ ਸਾਧਨ। ਵਣ ਸਾਧਨ ਕਿੰਨੇ ਤਰ੍ਹਾਂ ਦੇ ਆ ਆਪਣੇ ਪੰਜਾਬ ਦੇ? ਦੋ ਤਰ੍ਹਾਂ ਦੇ, ਇੱਕ ਸਰਕਾਰੀ ਤੇ ਇੱਕ ਨਿੱਜੀ ਵਣ। ਸਰਕਾਰੀ ਵਣ ਕਿਹੜੇ ਆ? ਸਰਕਾਰੀ ਵਣ ਆਪਣੇ ਤਿੰਨ ਤਰ੍ਹਾਂ ਦੇ: ਰਾਖਵੇਂ ਵਣ, ਸੁਰੱਖਿਅਤ ਵਣ ਤੇ ਅਣਵਰਗੀਕ੍ਰਿਤ ਵਣ।
ਰਾਖਵੇਂ ਵਣ ਕਿਹੜੇ ਹੁੰਦੇ ਆ? ਰਾਖਵੇਂ ਵਣ ਉਹ ਆ ਜਿਹੜੇ ਹੜ੍ਹਾਂ ਨੂੰ ਰੋਕਣ ਲਈ, ਜਲਵਾਯੂ ਨੂੰ ਠੀਕ ਰੱਖਣ ਲਈ ਅਤੇ ਮਾਰੂਥਲ ਦੇ ਵਿਕਾਸ ਨੂੰ ਰੋਕਣ ਲਈ ਜ਼ਰੂਰੀ ਹੁੰਦੇ ਆ। ਮਾਰੂਥਲ ਦਾ ਵਿਕਾਸ ਰੋਕਣਾ ਮਤਲਬ ਕਿ ਜਿਹੜੀ ਜਗ੍ਹਾ 'ਤੇ ਕਈ ਫਸਲਾਂ ਨਹੀਂ ਹੁੰਦੀਆਂ ਨਾ, ਤਾਂ ਉੱਥੇ ਵਣ ਹੀ ਲਾਇਆ ਜਾਂਦਾ। ਪਰ ਜੇ ਉੱਥੇ ਵਣ ਵੀ ਨਾ ਹੋਣਗੇ, ਫਸਲਾਂ ਵੀ ਨਾ ਹੋਣਗੀਆਂ, ਤਾਂ ਉਹ ਤਾਂ ਇੱਕ ਉਜਾੜ ਜਾਂ ਬੰਜਰ ਜਿਹੀ ਜਗ੍ਹਾ ਹੋ ਜੂਗੀ ਨਾ, ਤਾਂ ਮਾਰੂਥਲ ਹੀ ਜਿਹਾ ਬਣ ਜਾਊਗਾ ਇਲਾਕਾ। ਤਾਂ ਇਸੇ ਕਰਕੇ ਜਿਹੜੇ ਰਾਖਵੇਂ ਵਣ ਆ, ਇਸੇ ਕਰਕੇ ਹੁੰਦੇ ਆ। ਅਤੇ ਇਹ ਜਿਹੜੇ ਰਾਖਵੇਂ ਵਣ ਆ, ਇਹ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਇਹਨਾਂ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਆਪਣੇ ਸਰਕਾਰ ਦੇ ਅੰਡਰ ਆ ਤਾਂ ਸਰਕਾਰੀ ਹੋ ਗਏ ਨਾ। ਅਤੇ ਅਗਲੇ ਆ ਆਪਣੇ ਸੁਰੱਖਿਅਤ ਵਣ। ਸੁਰੱਖਿਅਤ ਵਣ ਕਿਹੜੇ ਹੁੰਦੇ ਆ? ਇਹਨਾਂ ਵਣਾਂ ਤੋਂ ਲੱਕੜ ਦੀ ਵਰਤੋਂ ਆ ਕਾਹਦੇ ਲਈ? ਉਦਯੋਗ ਲਈ ਕੀਤੀ ਜਾਂਦੀ ਆ, ਪਰ ਕੁਝ ਸ਼ਰਤਾਂ ਅਧੀਨ ਸਰਕਾਰ ਆ ਜਿਹੜੀ ਇਹਨਾਂ ਦੀ ਵਰਤੋਂ ਕਰਨ ਦੀ ਆਗਿਆ ਦੇ ਦਿੰਦੀ ਆ। ਮਤਲਬ ਕਈ ਲੋਕਾਂ ਨੂੰ ਜਾਂ ਕੰਪਨੀਆਂ ਨੂੰ ਪਰਮਿਸ਼ਨ ਮਿਲ ਜਾਂਦੀ ਆ ਇਸ ਚੀਜ਼ ਦੀ ਵੀ ਇਹਨਾਂ ਵਣਾਂ ਤੋਂ ਜੇ ਉਹਨਾਂ ਨੇ ਕੁਛ ਲੈਣਾ ਤਾਂ ਆਪਦੇ ਕੰਮਕਾਰ ਦੇ ਲਈ। ਉਸ ਤੋਂ ਬਾਅਦ ਅਗਲੇ ਆ ਆਪਣੇ ਅਣਵਰਗੀਕ੍ਰਿਤ ਵਣ। ਇਹਨਾਂ ਵਣਾਂ 'ਚ ਪਾਈ ਜਾਣ ਵਾਲੀ ਜਿਹੜੀ ਲੱਕੜ ਦੀ ਕਟਾਈ ਆ, ਸਰਕਾਰ ਨਾ ਇਹ ਠੇਕੇ 'ਤੇ ਦਿੰਦੀ ਆ। ਇਹ ਵਣ ਜਿਹੜੇ ਅਣਵਰਗੀਕ੍ਰਿਤ ਵਣ ਆ, ਇਹਨਾਂ ਦੇ ਜਿਹੜੇ ਲੱਕੜਾਂ ਦੀ ਕੱਟ ਵੱਢ ਹੁੰਦੀ ਆ, ਠੇਕੇ 'ਤੇ ਦੇ ਕੇ ਕਟਾਈਆਂ ਜਾਂਦੀਆਂ ਲੱਕੜਾਂ, ਤਾਂ ਕਿ ਉਹਨਾਂ ਲੱਕੜਾਂ ਨੂੰ ਕਾਹਦੇ ਲਈ ਵਰਤਿਆ ਜਾਵੇ? ਵਪਾਰਕ ਉਦੇਸ਼ਾਂ ਦੇ ਲਈ, ਵਪਾਰ ਦੇ ਲਈ। ਜਿਵੇਂ ਕਈ ਫੈਕਟਰੀਆਂ ਦੇ ਵਿੱਚ ਵਰਤੋਂ ਹੁੰਦੀ ਆ ਨਾ ਕਈ ਲੱਕੜਾਂ ਦੀ ਬਾਲਣ ਦੀ, ਤਾਂ ਇਹ ਕਿਹੜੇ ਹੁੰਦੇ ਆ? ਅਣਵਰਗੀਕ੍ਰਿਤ ਵਣ। ਉਸ ਤੋਂ ਬਾਅਦ ਆਪਣੇ ਜਿਹੜੇ ਵਣਾਂ ਦੇ ਹੋਰ ਕਿਹੜੇ ਕਿਹੜੇ ਤੱਥ ਆਪਾਂ ਦੇਖ ਲੈਂਦੇ ਹਾਂ। ਪੰਜਾਬ ਵਿੱਚ 2017-18 ਤੋਂ 2020-21 ਤੱਕ ਜੰਗਲਾਂ ਹੇਠ ਰਕਬੇ ਵਿੱਚ ਕੋਈ ਵਾਧਾ ਨਹੀਂ ਹੋਇਆ। ਮਤਲਬ ਜੰਗਲ ਘਟੇ ਹੀ ਆ ਆਪਣੇ ਦਿਨੋਂ ਦਿਨ। 2017-18 ਤੋਂ ਬਾਅਦ 21 ਤੱਕ ਜੰਗਲਾਂ ਦੇ ਵਿੱਚ ਕਾਫੀ ਕਮੀ ਹੋਈ ਆ। ਅਤੇ ਪੰਜਾਬ ਦਾ ਜਿਹੜਾ ਆਪਣਾ ਕੁੱਲ ਖੇਤਰਫਲ ਆ, ਇਹ ਆਪਾਂ ਬਈ ਲਾਸਟ ਕਲਾਸ 'ਚ ਪੜ੍ਹਿਆ ਹੀ ਆ, ਕਿੰਨਾ ਹੈ ਆਪਣਾ ਪੰਜਾਬ ਦਾ ਖੇਤਰਫਲ? 50,362 ਵਰਗ ਕਿਲੋਮੀਟਰ, ਜਿਹਦੇ ਵਿੱਚ ਸਿਰਫ 2442 ਵਰਗ ਕਿਲੋਮੀਟਰ ਹੀ ਆ ਜਿਹੜਾ ਕਿ ਜੰਗਲੀ ਆ, ਜੰਗਲਾਂ ਦੇ ਅਧੀਨ ਆ ਜਿਹੜਾ ਏਰੀਆ। ਆਪਣਾ ਪੰਜਾਬ ਦਾ ਰਕਬਾ ਆ 50,362 ਟੋਟਲ ਵਰਗ ਕਿਲੋਮੀਟਰ ਦੇ ਵਿੱਚੋਂ ਸਿਰਫ 2442 ਵਰਗ ਕਿਲੋਮੀਟਰ ਹੀ ਹੈ ਜਿਹੜਾ ਜੰਗਲੀ ਏਰੀਆ ਆ। ਅਤੇ ਇਹ ਵੈਸੇ ਕਿੰਨੇ ਪਰਸੈਂਟ ਬਣਦਾ, ਇਹ ਕਿੰਨੇ ਪ੍ਰਤੀਸ਼ਤ ਬਣਦਾ? 4.85% ਹੈ ਆਪਣੇ ਪੰਜਾਬ ਦੇ ਕੁੱਲ ਰਕਬੇ ਦਾ ਜਿਹੜਾ ਜੰਗਲੀ ਏਰੀਆ। ਅਤੇ ਜਦੋਂ ਕਿ ਭਾਰਤ ਦਾ 24.62% ਖੇਤਰ ਵਣਾਂ ਅਧੀਨ ਹੈ। ਮਤਲਬ ਕਿ ਆਪਣੇ ਪੰਜਾਬ ਦਾ ਆ ਜਿਹੜਾ ਸਿਰਫ 4.85% ਆ ਵਣਾਂ ਅਧੀਨ, ਜਦੋਂ ਕਿ ਆਪਣੇ ਟੋਟਲ ਭਾਰਤ ਦਾ 24.62% ਖੇਤਰ ਵਣਾਂ ਦੇ ਅਧੀਨ ਹੈ।
ਉਸ ਤੋਂ ਬਾਅਦ ਆ ਗਿਆ ਆਪਣਾ, ਪੰਜਾਬ ਵਿੱਚ ਪ੍ਰਤੀ ਵਿਅਕਤੀ ਜੰਗਲਾਤ ਖੇਤਰ ਸਿਰਫ 0.02 ਹੈਕਟੇਅਰ ਹੈ, ਜਦੋਂ ਕਿ ਭਾਰਤ ਵਿੱਚ 0.18 ਹੈਕਟੇਅਰ। ਮਤਲਬ ਕਿ ਇੱਕ ਜਣੇ ਦੇ, ਇੱਕ ਵਿਅਕਤੀ ਦੇ, ਪਰ ਵਿਅਕਤੀ ਜੇ ਵੇਖਿਆ ਜਾਵੇ ਤਾਂ ਪਰ ਵਿਅਕਤੀ ਦੇ ਅਧੀਨ ਕਿੰਨਾ ਜੰਗਲ ਆ? 0.02 ਹੈਕਟੇਅਰ। ਉਸ ਤੋਂ ਬਾਅਦ ਆ ਪੰਜਾਬ ਭਰ ਵਿੱਚ ਜੰਗਲਾਂ ਦੀ ਵੰਡ ਆ ਜਿਹੜੀ ਆਪਣੇ ਇੱਕਸਾਰ ਨਹੀਂ ਹੈਗੀ, ਮਤਲਬ ਕਿਤੇ ਜ਼ਿਆਦਾ ਆ, ਕਿਤੇ ਘੱਟ ਆ, ਕਈ ਥਾਂ ਤੇ ਤਾਂ ਬਿਲਕੁਲ ਹੀ ਹੈ ਨਹੀਂ ਜੰਗਲੀ ਏਰੀਆ ਨਾ। ਤਾਂ ਆਪਣੇ ਪੰਜਾਬ ਵਿੱਚ ਸਭ ਤੋਂ ਵੱਧ ਜੰਗਲ ਕਿੱਥੇ ਆ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆ, ਜਿੱਥੇ ਕੁੱਲ ਰਕਬੇ ਦਾ 32.95% ਹਿੱਸਾ ਜੰਗਲਾਂ ਦੇ ਹੇਠ ਆਉਂਦਾ। ਸਭ ਤੋਂ ਵੱਧ ਜੰਗਲ ਆਪਣੇ ਗੁਰਦਾਸਪੁਰ ਦੇ ਵਿੱਚ ਪਾਏ ਜਾਂਦੇ ਆ, ਜਦੋਂ ਕਿ ਜੰਗਲਾਤ ਹੇਠ ਸਭ ਤੋਂ ਘੱਟ ਰਕਬਾ ਫਤਿਹਗੜ੍ਹ ਸਾਹਿਬ ਹੈਗਾ 0.45%। ਸਭ ਤੋਂ ਘੱਟ ਜੰਗਲ ਆਪਣੇ ਕਿੱਥੇ ਆ ਪੰਜਾਬ ਵਿੱਚ? ਫਤਿਹਗੜ੍ਹ ਸਾਹਿਬ, 0.45%। ਸਭ ਤੋਂ ਵੱਧ ਕਿੱਥੇ ਆ? ਗੁਰਦਾਸਪੁਰ, 32.95%। ਇਹ ਜਿਹੜੀ ਤੁਸੀਂ ਪਿਕਚਰ ਦੇਖ ਰਹੇ ਹੋ ਬਈ, ਇਹ ਲੇਟੈਸਟ ਬੁੱਕ 2025 ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਦੀ ਹੈਗੀ ਆ। ਤਾਂ ਆਪਣਾ ਜਿੰਨਾ ਵੀ ਡਾਟਾ ਆ ਤੁਹਾਨੂੰ ਬਿਲਕੁਲ ਹੀ ਲੇਟੈਸਟ ਮਿਲੂਗਾ, ਤਾਂ ਬਿਨਾਂ ਕਿਸੇ ਡਾਊਟ ਦੇ ਤੁਸੀਂ ਵਧੀਆ ਆਪਦੀ ਤਿਆਰੀ ਕੰਟੀਨਿਊ ਰੱਖੋ। ਤੇ ਆ ਆਪਣੇ ਅੱਜ ਦੇ ਕੁਐਸਚਨ ਆ ਜਿਹੜੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਨਸਰ ਇਹਨਾਂ ਦੇ ਕਰਨੇ ਆ। ਜਿਹੜੀ ਦੋਮਟ ਮਿੱਟੀ ਹੈਗੀ ਆ, ਉਹ ਕਿਹੜੀ ਫਸਲ ਲਈ ਉਪਯੋਗੀ ਹੁੰਦੀ ਆ? ਆਪਣੇ ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਆ? ਪੰਜਾਬ ਵਿੱਚ ਆਪਣੇ ਸਭ ਤੋਂ ਵੱਧ ਜੰਗਲ ਕਿਸ ਜ਼ਿਲ੍ਹੇ ਵਿੱਚ ਪਾਏ ਜਾਂਦੇ ਆ? ਤੇ ਆਪਣੇ ਪੰਜਾਬ ਵਿੱਚ ਮਿੱਟੀ ਦੀਆਂ ਕਿੰਨੀਆਂ ਕਿਸਮਾਂ ਪਾਈਆਂ ਜਾਂਦੀਆਂ? ਇਹ ਕੁਐਸਚਨਾਂ ਦੇ ਆਨਸਰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ। ਇਹ ਸੀ ਆਪਣੀ ਅੱਜ ਦੀ ਕਲਾਸ। ਮਿਲਦੇ ਹਾਂ ਆਪਾਂ ਆਪਣੀ ਨੈਕਸਟ ਕਲਾਸ ਦੇ ਵਿੱਚ।